ਚੋਲਾ ਪਾਇਆ। ਉਹ ਚੂੜੀਆਂ ਛੱਡ।
ਮਲਕੀਤ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਸੋ ਅੱਜ ਅ, ਬਹੁਤ ਵੱਡੇ ਪੰਜਾਬ ਦੇ ਆਰਟਿਸਟ ਪਹੁੰਚੇ ਨੇ ਔਰ ਬਾਬਾ ਜੀ ਦਾ ਮੇਲਾ ਲੱਗਿਆ ਹੋਇਆ ਹੈ, ਕਿਵੇਂ ਦਾ ਮਹਿਸੂਸ ਹੁੰਦਾ?
ਬਹੁਤ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਜੀ, ਜੋ ਸਾਡੇ ਕੋਲ ਸਿੰਗਰ ਸਾਹਿਬ ਪਹੁੰਚੇ ਹੋਏ ਨੇ ਜੀ, ਆਤਮਾ ਸਿੰਘ ਜੀ।
ਹੂੰ ਜੀ।
ਸਾਨੂੰ ਇਹਨਾਂ ਦੀ ਬਹੁਤ ਜ਼ਿਆਦਾ ਆਪਣੇ ਆਪ 'ਚ ਐਂ ਫੀਲ ਹੋ ਰਿਹਾ ਸੀ ਕਦੋਂ ਆਉਣਗੇ, ਤੇ ਉਧਰੋਂ ਫੋਨ ਤੇ ਫੋਨ ਆਈ ਆ ਰਹੇ ਨੇ ਨਾ ਵੀ ਕਦੋਂ ਪਹੁੰਚ ਰਹੇ ਸਿੰਗਰ ਸਾਹਿਬ, ਤੇ ਤਕਰੀਬਨ ਖੁਸ਼ੀ ਹੋ ਰਹੀ ਹੈ ਨਾ ਸਾਰਿਆਂ ਨੂੰ, ਵੇਟ ਦਾ ਟਾਈਮ ਆ ਬਹੁਤ ਲੰਘ ਚੁੱਕਿਆ ਵੀ ਜਲਦੀ ਪਹੁੰਚਿਆ ਜਾਵੇ, ਤੇ ਇਸ ਕਰਕੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਬਾ ਜੀ ਦੀ ਕਿਰਪਾ ਤੇ।
ਹੂੰ ਹੂੰ। ਜੀ। ਹੂੰ। ਜੀ। ਔਰ ਐਦਾਂ ਦੇ ਜਿਹੜੇ ਪ੍ਰੋਗਰਾਮ ਨੇ, ਇਹ ਕੀ ਲੱਗਦਾ ਹੋਣੇ ਚਾਹੀਦੇ ਆ?
ਬਿਲਕੁਲ ਹੋਣਾ ਚਾਹੀਦਾ, ਸੱਭਿਆਚਾਰਕ ਪ੍ਰੋਗਰਾਮ ਬਿਲਕੁਲ ਹੋਣਾ ਚਾਹੀਦਾ ਜੀ।
ਦੋਸਤੋ, ਮੇਰੇ ਪਿੱਛੇ ਤੁਸੀਂ ਖੜੇ ਦੇਖ ਰਹੇ ਹੋ ਸਾਰੀ ਪੰਚਾਇਤ, ਅਹ ਜਿਹੜੇ ਸਮੂਹ ਅਹੁਦੇਦਾਰ ਹੈ ਇਸ ਮੇਲੇ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਵੱਲੋਂ ਅੱਜ ਪੰਜਾਬ ਦੇ ਫੇਮਸ ਗਾਇਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਜੇ ਗੱਲ ਕਰਾਂ ਤਾਂ ਆਤਮਾ ਸਿੰਘ ਔਰ ਮੈਡਮ ਬਲਜਿੰਦਰ ਜੀ ਫਗਵਾੜੇ ਤੋਂ, ਹਨਾ ਜੀ, ਉਹ ਇੱਥੇ ਪਹੁੰਚੇ ਹੋਏ ਨੇ। ਆਪਾਂ ਉਹਨਾਂ ਨੂੰ ਸੁਣਦੇ ਹਾਂ ਔਰ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ।
ਹਾਂ, ਸਤਿ ਸ਼੍ਰੀ ਅਕਾਲ ਜੀ। ਬਾਬਾ ਰੋਡਾਂ ਵਾਲੇ, ਰੋਡਾਂ ਵਾਲੇ ਆ, ਉਹਦੇ ਦਰਗਾਹ ਤੇ ਜਿੰਨੀ ਪ੍ਰਬੰਧਕ ਕਮੇਟੀ ਹੈ, ਜਿੰਨੀ ਸੰਗਤ ਪਹੁੰਚੀ, ਉਹਨੂੰ ਸਾਡੇ ਵੱਲੋਂ ਨਿੱਘੀ ਜੀ ਆਇਆਂ।
ਜੀ, ਔਰ ਅੱਜ ਪਹੁੰਚੇ ਹੋ Ik tara bole ਪੰਜਾਬੀ ਚੈਨਲ ਤੇ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you.
ਔਰ ਅੱਜ ਅਹ, ਕਿਹੜੀਆਂ ਕਿਹੜੀਆਂ ਲੋਕ ਗਾਥਾ ਸੁਣਾਉਣੀਆਂ ਨੇ ਔਰ ਮੈਡਮ ਨਾਲ ਦੋ ਮਿੰਟ ਗੱਲ ਕਰਾਂਗੇ।
ਅਸੀਂ ਹਜੇ ਗੀਤ ਹੁਣ ਜਾ ਕੇ ਲਿਖ ਰਹੇ ਹਾਂ, ਜਾਣ ਲੱਗੇ ਹਨਾ ਓਏ, ਉਹ ਬੋਲਿਆ ਤਾਂ ਕਰ।
ਹਾਂਜੀ ਹਾਂਜੀ
ਹਾਂ, ਤੇ ਪਰ ਤਿਆਰੀ ਜੀ, ਬਿਲਕੁਲ ਨਹੀਂ। Ik tara ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਹੀ ਸਤਿਕਾਰਯੋਗ ਆਰਟਿਸਟ ਆਤਮਾ ਸਿੰਘ ਔਰ ਸਾਡੀ ਭੈਣ ਬਲਜਿੰਦਰ ਰਿੰਪੀ ਜੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਪ ਜੀ ਦਾ
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਬਾਕੀ ਭਾਜੀ ਨੇ ਤੁਹਾਨੂੰ ਦੱਸਿਆ ਦਿੱਤਾ ਸਾਰਾ ਕੁਝ।
ਕੋਈ ਗੱਲ ਕੀ ਕਹਿਣਾ ਚਾਹੋਗੇ, ਅੱਜ ਇੱਥੇ ਪਹੁੰਚ ਕੇ ਕਿੱਦਾਂ ਦਾ ਮਹਿਸੂਸ ਹੁੰਦਾ?
ਹੋ ਜੋ ਨਾਲ ਹੋ ਜੋ।
ਬਹੁਤ ਅੱਛਾ ਮਹਿਸੂਸ ਹੁੰਦਾ ਵਾ, ਵਧੀਆ ਲੋਕ ਆ ਸਾਰੇ, ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ, ਹਨਾ।
ਜੀ।
ਤੇ ਬਾਕੀ ਭਾਜੀ ਨੇ ਤੁਹਾਨੂੰ ਦੱਸ।